ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ। ਰਾਗ ਏਕ ਸੰਗ ਪੰਚ ਬਰੰਗਨ, ਸੰਗ ਅਲਾਪਹਿ ਆਠਉ ਨੰਦਨ। ਪ੍ਰਥਮ ਰਾਗ ਭੈਰਵ ਵੈ ਕਰਹੀ, ਪੰਚ ਰਾਗਨੀ ਸੰਗ ਉਚਰਹੀ। ਪ੍ਰਥਮ ਭੈਰਵੀ ਬਿਲਾਵਲੀ, ਪੁੰਨਿਆਕੀ ਗਾਵਹਿ ਬੰਗਲੀ। ਪੁਨ ਅਸਲੇਖੀ ਕੀ ਭਈ ਬਾਰੀ, ਏ ਭੈਰਵ ਕੀ ਪਾਚਉ ਨਾਰੀ। ਪੰਚਮ ਹਰਖ ਦਿਸਾਖ ਸੁਨਾਵਹਿ, ਬੰਗਾਲਮ ਮਧ ਮਾਧਵ ਗਾਵਹਿ।
ਪ੍ਰਥਮ ਭੈਰਵੀ ਬਿਲਾਵਲੀ, ਪੁੰਨਿਆਕੀ ਗਾਵਹਿ ਬੰਗਲੀ। ਆਮ ਤੌਰ ਤੇ ਪਾਠੀ ਪੁੰਨਿਆ ਅਤੇ ਕੀ ਨੂੰ ਵੱਖਰਾ ਵੱਖਰਾ ਕਰ ਦਿੰਦੇ ਨੇ, ਪੁੰਨਿਆ ਕੀ, ਪਰ ਪੁੰਨਿਆਕੀ ਰਾਗਣੀ ਦਾ ਨਾਮ ਹੈ, ਇਕੱਠਾ ਪਾਠ ਕਰਨਾ ਜੀ।
ਲਲਤ ਬਿਲਾਵਲ ਗਾਵਹੀ ਆਪਣੀ ਆਪਣੀ ਭਾਂਤ। ਅਸ਼ਟ ਪੁੱਤਰ ਭੈਰਵ ਕੇ ਗਾਵਹਿ ਗਾਇਨ ਪਾਤਰ। ਦੁਤੀਆ ਮਾਲ ਕੌਸਕ ਆਲਾਪਹਿ, ਸੰਗ ਰਾਗਨੀ ਪਾਂਚਉ ਥਾਪਹਿ।
ਆਮ ਤੌਰ ਤੇ ਪਾਠੀ ਪਾਠ ਕਰਦਿਆਂ ਮਾਲ ਕੌਸਕ ਇਹਦੇ ਸੱਸੇ ਤੇ ਅਦਕ ਦਾ ਉਚਾਰਨ ਕਰ ਦਿੰਦੇ ਨੇ, ਦੁਤੀਆ ਮਾਲ ਕੌਸਕ ਅਲਾਪੈ ਹੈ, ਇਹ ਉਚਾਰਨ ਅਸ਼ੁੱਧ ਹੈ। ਮਾਲ ਕੌਸਕ ਰਾਗ ਦਾ ਨਾਮ ਹੈ ਮਾਲ ਕੌਂਸ, ਔਰ ਉਸ ਨੂੰ ਸਤਿਗੁਰੂ ਜੀ ਨੇ ਮਾਲ ਕੌਸਕ ਦਾ ਨਾਮ ਦੇ ਕੇ ਲਿਖਿਆ ਹੋਇਆ ਹੈ, ਇਉਂ ਇਸ ਦਾ ਉਚਾਰਨ ਕਰਨਾ ਹੈ ਜੀ।
ਗੋਡ ਕਰੀ ਅਰ ਦੇਵ ਗੰਧਾਰੀ।
ਦੇਵ ਗੰਧਾਰੀ ਇਕੱਤਰ ਹੈ। ਗੋਡ ਕਰੀ, ਸੋ ਕਈ ਸਾਪਿਆਂ ਵਿੱਚ ਗੌਂਡ ਕਰੀ ਵੀ ਆਉਂਦਾ ਹੈ ਤੇ ਗੋਡ ਕਰੀ, ਗੋਡ ਕਰੀ ਜੋ ਛਪਿਆ ਹੈ ਪਾਠ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਸ਼ੁੱਧ ਸਰੂਪ ਹੈ ਜੀ।
ਗੋਡ ਕਰੀ ਅਰ ਦੇਵ ਗੰਧਾਰੀ, ਗੰਧਾਰੀ ਸੀਹੁਤੀ ਉਚਾਰੀ।
ਸੀਹੁਤੀ ਪਾਠ ਇਕੱਠਾ ਹੈ, ਇਉਂ ਨਹੀਂ ਕਿ ਗੰਧਾਰੀ ਸੀ ਹੁਤੀ ਉਚਾਰੀ, ਇਹ ਗਲਤ ਉਚਾਰਨ ਹੋਵੇਗਾ। ਗੰਧਾਰੀ ਸੀਹੁਤੀ ਉਚਾਰੀ।
ਧਨਾਸਰੀ ਏ ਪਾਚਉ ਗਾਈ, ਮਾਲ ਰਾਗ ਕੌਸਕ ਸੰਗ ਲਾਈ। ਮਾਰੂ ਮਸਤ ਅੰਗ ਮੇਵਾਰਾ,
ਮਸਤ ਅੰਗ ਪਾਠ ਇਕੱਠਾ ਹੈ ਜੀ।
ਪ੍ਰਬਲ ਚੰਡ ਕੌਸਕ ਉਭਾਰਾ।
ਪ੍ਰਬਲ ਚੰਡ ਵੀ ਇਕੱਠਾ ਪਾਠ ਕਰਨਾ, ਵੱਖਰਾ ਵੱਖਰਾ ਨਹੀਂ।
ਖਾਉ ਖਟ ਆਓ ਭੌਰਾ ਨਦ ਗਾਏ, ਅਸ਼ਟ ਮਾਲ ਕੌਸਕ ਸੰਗ ਲਾਏ। ਪੁਨ ਆਇਓ ਹਿੰਡੋਲ, ਪੰਚ ਨਾਰ ਸੰਗ ਅਸ਼ਟ ਸੁਤ, ਉਠਹਿ ਤਾਨ ਕਲੋਲ। ਗਾਇਨ ਤਾਰ ਮਿਲਾਵਹੀ, ਤੇਲੰਗੀ ਦੇਵ ਕਰੀ ਆਈ, ਬਸੰਤੀ ਸੰਦੂਰ ਸੁਹਾਈ।
ਬਸੰਤੀ ਸੰਦੂਰ ਸੁਹਾਈ, ਸੰਦੂਰ ਦੱਦੇ ਦੇ ਨਾਲ। ਆਮ ਤੌਰ ਤੇ ਪਾਠੀ ਸੰਧੂਰ ਬੋਲ ਜਾਂਦੇ ਨੇ, ਸੰਧੂਰ ਨਹੀਂ, ਸੰਦੂਰ। ਹਾਂਜੀ।
ਸਰਸ ਅਹੀਰੀ ਲੈ ਭਾਰਜਾ, ਸੰਗ ਲਾਈ ਪਾਂਚਉ ਆਰਜਾ। ਸੁਰਮਾਨੰਦ ਭਾਸ ਕਰ ਆਏ, ਚੰਦਰ ਬਿੰਬ ਮੰਗਲਨ ਸੁਹਾਏ। ਸਰਸਬਾਨ ਆਓ ਆਹਿ ਬਿਨੋਦਾ, ਗਾਵਹਿ ਸਰਸ ਬਸੰਤ ਕਮੋਦਾ। ਅਸ਼ਟ ਪੁੱਤਰ ਮੈਂ ਕਹੇ ਸਵਾਰੀ, ਪੁਨ ਆਈ ਦੀਪਕ ਕੀ ਬਾਰੀ। ਕਛੇਲੀ ਪਟ ਮੰਜਰੀ, ਟੋਡੀ ਕਹੀ ਅਲਾਪ।
ਪਟ ਮੰਜਰੀ ਪਾਠ ਇਕੱਠਾ ਰੱਖਣਾ ਜੀ।
ਕਾਮੋਦੀ ਔ ਗੂਜਰੀ, ਸੰਗ ਦੀਪਕ ਕੇ ਥਾਪ।
ਕਾਮੋਦੀ ਔ ਗੂਜਰੀ, ਕਈ ਪਾਠ ਕਰ ਜਾਂਦੇ ਨੇ ਕਾਮੋਦੀ ਔ ਗੂਜਰੀ। ਨਖੇੜ ਨਖੇੜ ਕੇ ਪੜ੍ਹਨਾ ਹੈ, ਕੱਕੇ ਦੇ ਕੰਨੇ ਦਾ ਵੀ ਖਿਆਲ ਰੱਖਣਾ। ਕਾਮੋਦੀ ਔ ਗੂਜਰੀ ਦੁਲੈਂਕੜ ਦੇ ਨਾਲ।
ਕਾਲੰਕਾ ਕੁੰਤਲ ਔ ਰਾਮਾ, ਕਮਲ ਕੁਸਮ ਚੰਪਕ ਕੇ ਨਾਮਾ। ਗੌਰਾ ਔ ਕਾਨਰਾ ਕਲਿਆਣਾ, ਅਸ਼ਟ ਪੁੱਤਰ ਦੀਪਕ ਕੇ ਜਾਨਾ। ਸਭ ਮਿਲ ਸ੍ਰੀ ਰਾਗ ਵੈ ਗਾਵਹਿ, ਪਾਂਚਉ ਸੰਗ ਬਰੰਗਨ ਲਾਵਹਿ। ਬੈਰਾਰੀ ਕਰਨਾਟੀ ਧਰੀ, ਗਵਰੀ ਗਾਵਹਿ ਆਸਾਵਰੀ।
ਆਸਾਵਰੀ ਪਾਠ ਇਕੱਠਾ ਹੈ, ਰਾਗਣੀ ਦਾ ਨਾਮ ਹੈ। ਆਸਾਵਰੀ ਵੱਖਰਾ ਵੱਖਰਾ ਨਹੀਂ ਕਰਨਾ, ਆਸਾਵਰੀ ਇਕੱਠਾ ਕਰਨਾ ਜੀ।
ਤਿਹ ਪਾਛੈ ਸਿੰਧਵੀ ਅਲਾਪੀ, ਸ੍ਰੀ ਰਾਗ ਸਿਉ ਪਾਂਚਉ ਥਾਪੀ। ਸਾਲੂ ਸਾਰਗ ਸਾਗਰਾ, ਔਰ ਗੋਡ ਗੰਭੀਰ। ਅਸ਼ਟ ਪੁੱਤਰ ਸ੍ਰੀ ਰਾਗ ਕੇ, ਗੁੰਡ ਕੁੰਭ ਹਮੀਰ। ਖਸ਼ਟਮ ਮੇਘ ਰਾਗ ਵੈ ਗਾਵਹਿ, ਪਾਂਚਉ ਸੰਗ ਬਰੰਗਨ ਲਾਵਹਿ। ਸੋਰਠ ਗੋਡ ਮਲਾਰੀ ਧੁਨੀ, ਪੁਨ ਗਾਵਹਿ ਆਸਾ ਗੁਨ ਗੁਨੀ। ਊਚੈ ਸੁਰ ਸੂਹਉ ਪੁਨ ਕੀਨੀ, ਮੇਘ ਰਾਗ ਸਿਉ ਪਾਚਉ ਚੀਨੀ। ਬੈਰਾ ਧਰ ਗਜ ਧਰ ਕੇਦਾਰਾ, ਜਬਲੀ ਧਰ ਨਟ ਔ ਜਲ ਧਾਰਾ।
ਬੈਰਾ ਧਰ ਗਜ ਧਰ ਕੇਦਾਰਾ, ਤਿੰਨੇ ਵੱਖਰੇ ਵੱਖਰੇ ਨਾਮ ਹਨ। ਕਾਲੀ ਵਿੱਚ ਪੜਿਆ ਜਾਂਦਾ ਬੈਰਾ ਧਰ ਗਜ ਧਰ ਕੇਦਾਰਾ।
ਗਜ ਧਰ ਕੇ ਦਾਰਾ ਨਹੀਂ ਬੋਲਣਾ, ਗਜ ਧਰ ਕੇ ਦਾਰਾ, ਵੱਖਰੇ ਵੱਖਰੇ। ਇਸੇ ਪ੍ਰਕਾਰ ਜਬਲੀ ਧਰ, ਨਟ ਔ ਜਲ ਧਾਰਾ। ਹਾਂਜੀ।
ਪੁਨ ਗਾਵਹਿ ਸ਼ੰਕਰ ਔ ਸਿਆਮਾ, ਮੇਘ ਰਾਗ ਪੁੱਤਰਨ ਕੇ ਨਾਮਾ। ਖਸ਼ਟ ਰਾਗ ਉਨ ਗਾਏ, ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗਨ ਕੇ, ਅਠਾਰਹ ਦਸ ਬੀਸ।
ਸਭੈ ਪੁੱਤਰ ਰਾਗਨ ਕੇ, ਗੱਗੇ ਤੇ ਟਿੱਪੀ ਲੱਗੀ ਹੋਈ ਹੈ, ਰਾਗਨ ਕੇ ਟਿੱਪੀ ਤੋਂ ਬਿਨਾ ਨਹੀਂ ਬੋਲਣਾ। ਸਭੈ ਪੁੱਤਰ ਰਾਗਨ ਕੇ ਅਠਾਰਹ ਦਸ ਵੀਸ। ਖਸ਼ਟ
ਰਾਗ ਉਨ ਗਾਏ, ਸੰਗ ਰਾਗਨੀ ਤੀਸ।
ਸਭੈ
ਪੁੱਤਰ ਰਾਗਨ ਕੇ, ਅਠਾਰਹ ਦਸ ਬੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ
ਭੀ ਸੱਚ, ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।